ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਪਾਂ ਤੁਹਾਡੇ ਲਈ ਆ ਗਏ ਹਾਂ, ਕਿਉਂਕਿ ਕੁਛ ਕੁ ਸੂਟ ਜਿਹੜੇ ਆਪਾਂ ਕੁਛ ਤਿਆਰ ਹੋ ਕੇ ਆਏ ਨੇ, ਕੁਛ ਬਣੇ ਪਏ ਨੇ, ਹਨਾ। ਤੇ ਇਹਨਾਂ ਤੇ ਆਪਾਂ ਸਪੈਸ਼ਲ ਜੀ ਇੱਕ ਬਹੁਤ ਪਿਆਰੀ ਜਿਹੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਦੋ ਕੁ ਸੂਟ ਆਪਣੇ ਕੋਲੇ ਅਵੇਲੇਬਲ ਨੇ ਤੇ ਬਾਕੀ ਤੁਹਾਡੇ ਜਿਵੇਂ ਤੁਸੀਂ ਕਲਰ ਭੇਜਦੇ ਹੋ, ਹਨਾ, ਡਿਜ਼ਾਈਨ ਭੇਜਦੇ ਹੋ, ਉਸ ਤਰ੍ਹਾਂ ਵਰਕ ਜਿਹੜੇ ਹੋ ਜਾਂਦੇ ਨੇ। ਠੀਕ ਆ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਵੀਡੀਓ ਤੇ ਜੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਤੇ ਚਲੋ ਜੀ, ਸੋਹਣੇ ਸੋਹਣੇ ਸੂਟ ਅੱਜ ਤੁਹਾਨੂੰ ਦਿਖਾਉਣੇ ਆ। ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਹੁਣ ਸੀਜ਼ਨ ਬਹੁਤ ਆਫ ਹੀ ਹੋ ਚੁੱਕਿਆ, ਮਤਲਬ ਗਰਮੀ ਹੈ ਨਾ ਜਾ ਚੁੱਕੀ ਹੈ ਤੇ ਸਰਦੀ ਜਿਹੜੀ ਆ ਚੁੱਕੀ ਹੈ। ਤੇ ਇਸ ਲਈ ਕੁਛ ਕੁ ਸੂਟ ਆਪਣੇ ਕੋਲੇ ਜਿਵੇਂ ਹੁਣ ਪਾਰਟੀ ਵੇਅਰ ਇਹ ਤਿਆਰ ਸੀ, ਹਨਾ, ਤੇ ਕੁਛ ਕੁ ਸੂਟ ਆਪਣੇ ਕੋਲੇ ਅਵੇਲੇਬਲ ਨੇ, ਕਿਉਂਕਿ ਨੀਡਲ ਵਰਕ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈ, ਹਨਾ। ਇਹਨਾਂ ਸੂਟਾਂ ਨੂੰ ਬਣਨ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ, ਇਸ ਲਈ ਅੱਜ ਆਪਾਂ ਤੁਹਾਨੂੰ ਕੁਛ ਕੁ ਸੂਟ ਆਪਣੇ ਕੋਲੇ ਰੈਡੀ ਹੋ ਕੇ ਆਏ ਨੇ, ਸਟਿਚਿੰਗ ਹੋ ਕੇ, ਕੁਛ ਸੂਟ ਆਪਣੇ ਕੋਲੇ ਬਣ ਕੇ ਆਏ ਨੇ ਤੇ ਇਹ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਹ ਕ੍ਰਸ਼ ਦੇ ਉੱਪਰ ਜਿਹੜਾ ਰੈਡੀ ਹੋਇਆ, ਬਹੁਤ ਪਿਆਰਾ ਫੈਬਰਿਕ ਹੈ, ਹਨਾ। ਤੇ ਹੁਣ ਜਿਵੇਂ ਅੱਗੇ ਨੂੰ ਜਦੋਂ ਸੂਟ ਰੈਡੀ ਹੋਣਾ, ਬਹੁਤ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਤੇ ਲਓ ਜੀ, ਹੈਵੀ ਵੀ ਬਹੁਤ ਆ ਸੂਟ, ਹਨਾ, ਬਣਿਆ ਹੋਇਆ। ਇਹਦੇ ਨਾਲ ਦਾ ਸੂਟ ਆਪਣੇ ਕੋਲ ਸਟਿਚਿੰਗ ਹੋ ਕੇ ਆਇਆ, ਉਹ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਦਾ ਵਰਕ ਦਿਖਾ ਦਈਏ। ਲਓ ਜੀ, ਇਸ ਤਰ੍ਹਾਂ ਇਹਦਾ ਗਲਾ ਵਰਕ ਹੋਇਆ ਪਿਆ ਸਾਰਾ, ਨੀਡਲ ਵਰਕ ਦੇ ਨਾਲ ਮੋਤੀ ਦਾ ਕੰਮ ਹੋਇਆ ਹੋਇਆ ਤੇ ਨਾਲ ਹੀ ਇਹਦੇ ਵਿੱਚ ਛੋਟੀ ਛੋਟੀ ਸਾਰੇ ਦੇਖੋ ਇਸ ਤਰ੍ਹਾਂ ਦੀ ਬੂਟੀ ਦਿੱਤੀ ਹੋਈ ਹੈ। ਤੇ ਲਓ ਜੀ, ਹੁਣ ਆਪਾਂ ਇਹਦਾ ਤੁਹਾਨੂੰ ਦਿਖਾਉਣੇ ਆ ਘੇਰਾ। ਲਓ ਜੀ, ਇਹ ਵਾਲਾ ਇਹਦਾ ਘੇਰਾ ਤਿਆਰ ਹੋਇਆ ਹੋਇਆ, ਠੀਕ ਹੈ ਜੀ। ਤੇ ਨਾਲ ਹੀ ਇਹਦਾ ਜਿਹੜਾ ਇਹ ਰਿਹਾ ਬਾਂਹ ਵਰਕ, ਠੀਕ ਹੈ ਜੀ। ਇਹ ਵਾਲਾ ਵਰਕ ਬਾਂਹ ਤੇ ਆਊਗਾ ਤੇ ਸੇਮ ਵਰਕ ਜਿਹੜਾ ਇਹਦਾ ਪੌਂਚੇ ਤੇ ਦਿੱਤਾ ਹੋਇਆ। ਪੌਂਚਾ ਵਰਕ ਸੂਟ ਨੇ, ਹਨਾ, ਤੇ ਬਹੁਤ ਪਿਆਰੇ ਸੂਟ ਨੇ। ਲਿਮਟਿਡ ਜਿਹੇ ਆਪਣੇ ਕੋਲ ਸੂਟ ਨੇ ਇਹ, ਕਿਉਂਕਿ ਬਣਨ ਤੇ ਟਾਈਮ ਲੱਗਦਾ, ਕੁਛ ਕੁ ਸੂਟ ਰੈਡੀ ਹੋ ਕੇ ਆਏ ਆ। ਲਓ ਜੀ, ਜਿਹੜੀ ਮੇਰੀ ਭੈਣਾਂ ਨੂੰ ਇਹ ਕਲਰ ਪਸੰਦ ਹੋਇਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਲਵੈਂਡਰ ਸ਼ੇਡ ਦੀ ਇੰਨਾ ਕੁ ਜ਼ਿਆਦਾ ਮੰਗ ਆ, ਲਾਈਟ ਡਾਰਕ ਦੀ, ਹਨਾ, ਤੇ ਆਪਣੇ ਇਹਨਾਂ ਤੇ ਸੂਟ ਜਿਹੜੇ ਬਣ ਕੇ ਆਉਂਦੇ ਰਹਿੰਦੇ ਨੇ। ਲਓ ਜੀ, ਇਹ ਵਾਲਾ ਸੂਟ ਕ੍ਰਸ਼ ਦੇ ਉੱਪਰ, ਹਨਾ, ਤੇ ਬਹੁਤ ਜਾਇਜ਼ ਜਿਹੇ ਰੇਟ ਦੇ ਉੱਪਰ ਆਪਾਂ ਇਹ ਸੂਟ ਵਰਕ ਕਰਵਾਏ ਨੇ, ਤਾਂ ਜੋ ਹਰ ਇੱਕ ਮੇਰੀ ਭੈਣ ਕੋਸਟਲੀ ਇਹਨਾਂ ਨੂੰ ਲੈ ਸਕੇ। ਠੀਕ ਹੈ ਜੀ, ਜਿਹੜੀ ਮੇਰੀ ਭੈਣ ਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਲਓ ਜੀ, ਸੈਕੰਡ ਸੂਟ ਆਪਾਂ ਔਰਗੈਂਜਾ ਤੇ ਬਣਵਾਇਆ, ਸੇਮ ਡਿਜ਼ਾਈਨ ਹੈ। ਲਓ ਜੀ, ਇਹ ਵਾਲਾ ਘੇਰਾ ਵਰਕ ਤੇ ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਦੇਖੋ ਹੋਇਆ ਹੋਇਆ। ਲਓ ਜੀ, ਸਭ ਦੇ ਵਿੱਚ ਜਿਹੜਾ ਮੋਤੀ ਦਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਦੀ ਸਿੰਗਲ ਬੂਟੀ ਪੂਰੀ ਫਰੰਟ ਤੇ ਆਊਗੀ 3 2 3 2 ਦੀ। ਤੇ ਦੇਖੋ, ਇਸ ਤਰ੍ਹਾਂ ਦੇ ਸਾਰੇ ਜਿਹੜੇ ਫਲਾਵਰ ਪਾਏ ਹੋਣਗੇ, ਠੀਕ ਹੈ ਜੀ। ਤੇ ਲਓ ਜੀ, ਚੈੱਕ ਕਰੋ ਇਹਦਾ ਗਲਾ ਵਰਕ। ਗਲਾ ਵਰਕ ਤੁਸੀਂ ਆਰਾਮ ਦੇ ਨਾਲ ਖੁੱਲ੍ਹਾ ਡੁੱਲ੍ਹਾ ਬਣਾ ਸਕਦੇ ਹੋ ਬਹੁਤ, ਕਿਉਂਕਿ ਆਪਾਂ ਲੈਂਥ ਰਖਾ ਕੇ ਜਿਹੜੇ ਇਹਨਾਂ ਦੇ ਗਲੇ ਤਿਆਰ ਕਰਵਾਏ ਆ, ਕਿਉਂਕਿ ਹਰ ਇੱਕ ਜਿਹੜੀ ਭੈਣ ਹੈ ਮੇਰੀ ਹੁਣ ਵੱਡਾ ਗਲਾ ਪਹਿਨਣਾ ਪਸੰਦ ਕਰਦੀ ਹੈ। ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਗਲਾ ਜਿਹੜਾ ਪੂਰਾ ਵਧੀਆ ਰਖਾਇਆ ਹੋਇਆ ਹੈ ਨਾ। ਇਹਨੂੰ ਕਿੱਦਾਂ ਵੀ ਤੁਸੀਂ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਘੇਰਾ ਵਰਕ ਆ ਗਿਆ ਤੇ ਸੇਮ ਹੀ ਜਿਹੜੀ ਇਹਦੀ ਬਾਂਹ ਵਰਕ ਆਊਗਾ, ਠੀਕ ਹੈ ਜੀ। ਲਓ ਜੀ, ਜਿਹੜੀਆਂ ਬਾਹਾਂ ਤੇ ਆਪਣੀਆਂ ਦੋ ਦੋ ਇਸ ਤਰ੍ਹਾਂ ਦੀਆਂ ਲਾਈਨਾਂ ਪਵਾ ਕੇ ਬਾਹਾਂ ਰੈਡੀ ਕਰਵਾਈਆਂ ਹੋਈਆਂ ਨੇ। ਸੇਮ ਵਰਕ ਹੈ ਜਿਹੜਾ ਪੌਂਚੇ ਤੇ ਆਊਗਾ, ਠੀਕ ਹੈ ਜੀ। ਬਹੁਤ ਪਿਆਰਾ ਦੇਖੋ ਲਾਈਟ ਸ਼ੇਡ ਹੈ, ਔਰਗੈਂਜਾ, ਪਿਓਰ ਵਾਲੀ ਔਰਗੈਂਜਾ ਦੇਖੋ, ਮੁੱਠੀ ਚ ਆਉਣ ਵਾਲਾ ਸਟੱਫ ਹੈ, ਠੀਕ ਹੈ ਜੀ। ਲਓ ਜੀ, ਤੇ ਹੁਣ ਆਪਣੇ ਕੋਲੇ ਕੁਛ ਕੁ ਸੂਟ ਬਰਬਰੀ ਦੇ ਆਪਾਂ ਕੱਲ੍ਹ ਲੈ ਕੇ ਆਏ ਸੀ ਤੇ ਨਾਲ ਦੀ ਨਾਲ ਜਿਹੜੇ ਸੇਲ ਹੋ ਗਏ ਸੀ। ਇਹ ਕੁਛ ਕੁ ਸੂਟ ਮੇਰੇ ਭੈਣਾਂ ਦੇ ਜਾ ਰਹੇ ਨੇ ਤੇ ਇਹ 'ਚ ਤੁਹਾਨੂੰ ਹੋਰ ਬਹੁਤ ਜ਼ਿਆਦਾ ਕਲਰ ਮਿਲ ਜਾਣਗੇ, ਤੁਸੀਂ ਕਲਰ ਮੰਗਵਾ ਸਕਦੇ ਹੋ। ਲਓ ਜੀ, ਬਰਬਰੀ ਦੇ ਵਿੱਚ ਇਹ ਵਾਲੇ ਸੂਟ ਆਪਣੇ ਕੋਲੇ ਬਹੁਤ ਸੋਹਣੇ ਦੇਖੋ, ਜਿਹੜਾ ਇਹਨਾਂ ਦਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ, ਕਿਉਂਕਿ ਡਿਜ਼ਾਈਨ ਦੇ ਨਾਲ ਹਰ ਇੱਕ ਸੂਟ ਸੋਹਣਾ ਲੱਗਦਾ। ਲਓ ਜੀ, ਤੇ ਇਹਨਾਂ ਦਾ ਪ੍ਰਾਈਜ਼ ਵੀ ਆਪਾਂ ਬਹੁਤ ਘੱਟ ਲੋ ਕਰਕੇ ਤੁਹਾਨੂੰ ਦੇ ਰਹੇ ਹਾਂ। ਲਓ ਜੀ, ਬਰਬਰੀ ਚੈੱਕ ਕਰੋ, ਬਹੁਤ ਹੀ ਸੌਫਟ ਬਰਬਰੀ ਹੈ। ਲਓ ਜੀ, ਰਿੰਕਲ ਫ੍ਰੀ ਹੈ ਜਿਹੜੀ। ਤੇ ਲਓ ਜੀ, ਤੁਸੀਂ ਜਿਹੜਾ ਇਹਦੇ ਥੱਲੇ ਬਾਟਮ ਥੱਲੇ ਜਿਹੜਾ ਤੁਹਾਨੂੰ ਇਨਰ ਲਗਾਉਣ ਦੀ ਕੋਈ ਲੋੜ ਨਹੀਂ, ਸ਼ਰਟ ਥੱਲੇ ਲੱਗੂਗਾ, ਠੀਕ ਹੈ ਜੀ। ਬਾਟਮ ਬਹੁਤ ਹੀ ਸੋਹਣੇ ਸਟੱਫ ਦੀ ਆ ਗਈ ਹੈ, ਇਹਦੇ ਥੱਲੇ ਜਿਹੜੀ ਲਾਈਨਿੰਗ ਨਹੀਂ ਲੱਗੂਗੀ। ਲਓ ਜੀ, ਇਹ ਵਾਲਾ ਕਲਰ ਹੈ ਤੇ ਇਹ ਵਾਲਾ ਕਲਰ ਹੈ। ਕਲਰ ਦੇਖੋ ਤੁਸੀਂ, ਦੋਨੇ ਬਹੁਤ ਜ਼ਿਆਦਾ ਪਿਆਰੇ ਜਿਹੇ ਕਲਰ ਨੇ। ਲਓ ਜੀ, ਇਹ ਆ ਗਿਆ ਮਹਿੰਦੀ ਦਾ ਜਿਹਾ ਸ਼ੇਡ, ਬਹੁਤ ਪਿਆਰਾ ਸੂਟ, 2.5 ਮੀਟਰ ਦੀ ਸ਼ਰਟ ਤੇ 3 ਮੀਟਰ ਦੀ ਬਾਟਮ। ਲਓ ਜੀ, ਬਾਟਮ ਦਾ ਸਟੱਫ ਜਿਹੜਾ ਬਹੁਤ ਸੋਹਣਾ ਹੈ। ਲਓ ਜੀ, ਇਹ ਵੀ ਸਟਾਕ ਆਪਣੇ ਕੋਲੇ ਬਹੁਤ ਜ਼ਿਆਦਾ, ਇਹ 'ਚ ਬਹੁਤ ਜ਼ਿਆਦਾ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਸੂਟਾਂ ਦੇ। ਤੁਸੀਂ ਜਿਹੜਾ ਸਕਰੀਨਸ਼ਾਟ ਲੈ ਕੇ ਆਪਣੇ ਤੋਂ ਜਿਹੜੇ ਇਹਨਾਂ ਦੇ ਕਲਰ ਤੇ ਡਿਜ਼ਾਈਨ ਮੰਗਵਾ ਸਕਦੇ ਹੋ, ਠੀਕ ਹੈ ਜੀ। ਇਹ ਬਰਬਰੀ ਹੈ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੇ ਸੂਟ ਨੀਚੇ ਆਪਾਂ ਤੁਹਾਨੂੰ ਦਿਖਾਤੇ, ਕਿਉਂਕਿ ਫਿਰ ਸੂਟ ਆ ਜਿਹੜੇ ਵਰਕ ਤਾਂ ਤੁਹਾਡੇ ਕੋਲੇ ਆਉਂਦੇ ਰਹਿੰਦੇ ਨੇ, ਹਨਾ। ਤੇ ਇੱਕ ਸੂਟ ਆਪਣੇ ਕੋਲੇ ਸਟਿਚਿੰਗ ਹੋ ਕੇ ਆਇਆ ਸੇਮ ਦਾ ਡਿਜ਼ਾਈਨ ਦਾ ਤੇ ਔਰਗੈਂਜਾ ਬੇਸ ਤੇ, ਠੀਕ ਹੈ ਜੀ। ਇਹਦੇ ਨਾਲ ਦਾ ਬੇਸ ਤੇ ਜਿਹੜਾ ਇਹ ਤਿਆਰ ਹੋਇਆ। ਤੇ ਲਓ ਜੀ, ਸੂਟ ਬਹੁਤ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ, ਇਸ ਲਈ ਆਪਾਂ ਤੁਹਾਨੂੰ ਇੱਕ ਸਟਿਚਿੰਗ ਵਾਲਾ ਸੂਟ ਵੀ ਦਿਖਾ ਰਹੇ ਹਾਂ।
ਤਾਂ ਜੋ ਤੁਹਾਨੂੰ ਮੇਰੀਆਂ ਭੈਣਾਂ ਨੂੰ ਆਈਡੀਆ ਹੋ ਜਾਵੇ ਵੀ ਸੂਟ ਇਹ ਬਣ ਕੇ ਕਿੱਡੇ ਸੋਹਣੇ ਤਿਆਰ ਹੁੰਦੇ ਨੇ। ਲਓ ਜੀ, ਚੈੱਕ ਕਰੋ ਇਹਦੀ ਬਾਟਮ ਵਰਕ। ਹਲੇ ਜਿਹੜੇ ਇਹ ਹੁਣੇ ਬਣ ਕੇ ਆਏ ਨੇ, ਪ੍ਰੈਸ ਲਗਾਉਣੀ ਬਾਕੀ ਹੈ ਇਹਨਾਂ ਤੇ, ਕਿਉਂਕਿ ਸੂਟਾਂ ਨੂੰ ਜਦੋਂ ਤਿਆਰ ਕਰਦੇ ਆ ਬਹੁਤ ਕੁਛ ਕਰਨਾ ਪੈਂਦਾ ਹੈ ਨਾ, ਦੁਪੱਟੇ ਰੈਡੀ ਹੁੰਦੇ ਨੇ। ਤੇ ਲਓ ਜੀ, ਬਾਕੀ ਤੁਸੀਂ ਜਿਹੜਾ ਵਰਕ ਦੀ ਦੇਖੋ, ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣੇ ਫਲਾਵਰ ਤੇ ਬਹੁਤ ਸਫਾਈਦਾਰ ਕੰਮ ਜਿਹੜਾ ਕੀਤਾ ਹੋਇਆ ਤੇ ਸਾਰਾ ਇਹ ਹੈਂਡ ਦਾ ਕੰਮ ਹੈ ਜੀ। ਸਟ੍ਰੇਟ ਇਹ ਬਾਟਮ ਹੈ ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਨੀਚੇ ਆਪਾਂ ਸਾਰੀ ਦੇ ਤੇ ਟਾਪਟਾ ਲਗਾਇਆ, ਠੀਕ ਹੈ ਜੀ। ਲਓ ਜੀ, ਕਿਉਂਕਿ ਪਿਓਰ ਔਰਗੈਂਜਾ ਦੇਖੋ, ਪਿਓਰ ਔਰਗੈਂਜਾ ਥੋੜਾ ਜਿਹਾ ਜ਼ਿਆਦਾ ਪਤਲਾ ਹੁੰਦਾ ਹੈ ਨਾ, ਤੇ ਪਰ ਸੂਟ ਜਿਹੜਾ ਬਹੁਤ ਸੋਹਣਾ ਬਣਦਾ। ਤੇ ਨੀਚੇ ਆਪਾਂ ਟਾਪਟਾ ਲਗਾ ਕੇ ਸਟ੍ਰੇਟ ਬਾਟਮ ਜਿਹੜੀ ਬਣਾਈ ਹੈ, ਫਰਸ਼ੀ ਸਲਵਾਰ ਇਹ ਆਪਾਂ ਤਿਆਰ ਕਰੀ ਹੈ ਉਹਨਾਂ ਦੀ, ਠੀਕ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਮੀਜ਼ ਦੀ ਲੁੱਕ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣੀ ਬਣ ਕੇ ਆਈ ਹੈ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਦੀ ਫਰੰਟ ਚੈੱਕ ਕਰਾਉਣੇ ਆ। ਲਓ ਜੀ, ਲਓ ਜੀ, ਇਸ ਤਰ੍ਹਾਂ ਦੇਖੋ ਇਹਦੀ ਫਰੰਟ ਦੇਖੋ, ਗਲਾ ਦੇਖੋ ਤੁਸੀਂ ਕਿੱਡਾ ਸੋਹਣਾ ਬਣ ਕੇ ਆਇਆ। ਲਓ ਜੀ, ਇਹ ਵਾਲਾ ਵਰਕ ਇਹਦੀ ਬਾਂਹ ਤੇ ਆਇਆ ਤੇ ਆਪਾਂ ਇਸ ਤਰ੍ਹਾਂ ਦੀ ਲੈਸ ਪੱਟੀ ਲਗਾ ਕੇ ਇਹਨੂੰ ਤਿਆਰ ਕੀਤਾ। ਲਓ ਜੀ, ਠੀਕ ਹੈ ਜੀ। ਲਓ ਜੀ, ਸੂਟ ਦੀ ਲੁੱਕ ਹੈ ਜਿਹੜੀ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਬਾਕੀ ਦੇਖੋ, ਇਸ ਤਰ੍ਹਾਂ ਦੀ ਬੂਟੀ ਜਿਹੜੀ ਪੂਰੇ ਸੂਟ ਉੱਪਰ ਦਿੱਤੀ ਹੈ ਤੇ ਇਸ ਤਰ੍ਹਾਂ ਦਾ ਜਿਹੜਾ ਇਹਦਾ ਘੇਰਾ ਵਰਕ ਹੋਇਆ, ਠੀਕ ਹੈ ਜੀ। ਲਓ ਜੀ, ਤੇ ਇਸ ਤਰ੍ਹਾਂ ਦੇ ਸੂਟ ਤੁਸੀਂ ਆਪਣੇ ਤੋਂ ਆਪਣੇ ਮਨਪਸੰਦ ਵੀ ਬਣਾ ਸਕਦੇ ਹੋ, ਜਿੱਦਾਂ ਦਾ ਤੁਸੀਂ ਵਰਕ ਕਹਿੰਦੇ ਹੋ, ਕਿਉਂਕਿ ਵਰਕ ਆਪਣੇ ਕੋਲੇ ਸੂਟ ਹੁੰਦੇ ਜਾਂਦੇ ਰਹਿੰਦੇ ਨੇ। ਲਓ ਜੀ, ਇਹ ਵਾਲੀ ਆਪਾਂ ਇਹਦੇ ਨਾਲ ਦੁਪੱਟਾ ਜਿਹੜਾ ਬਣਾ ਕੇ ਤਿਆਰ ਕੀਤਾ, ਠੀਕ ਹੈ ਜੀ। ਤੇ ਦੁਪੱਟੇ ਤੇ ਆਪਾਂ ਫੋਰ ਸਾਈਡ ਮੋਤੀ ਵਾਲੀ ਲੈਸ ਦਿੱਤੀ ਹੈ। ਚੁੰਨੀ ਵੀ ਹਜੇ ਆਪਣੀ ਪ੍ਰੈਸ ਕਰਨ ਵਾਲੀ ਹੈ। ਤੇ ਲਓ ਜੀ, ਆਪਣਾ ਪ੍ਰੋਪਰ ਸੂਟ ਕੁਛ ਇਸ ਤਰ੍ਹਾਂ ਦਾ ਦਿਖੂਗਾ। ਤੇ ਲਓ ਜੀ, ਬਹੁਤ ਹੀ ਪਿਆਰਾ ਕਲਰ ਸੀ ਸੂਟ ਦਾ ਤੇ ਬਹੁਤ ਹੀ ਸੋਹਣਾ ਸੂਟ ਜਿਹੜਾ ਬਣ ਕੇ ਤਿਆਰ ਹੋਇਆ। ਤੇ ਅੱਜ ਆਪਾਂ ਤੁਹਾਡੇ ਲਈ ਸਪੈਸ਼ਲ ਜਿਹੀ ਵੀਡੀਓ ਬਣਾਈ ਹੈ ਇਹਨਾਂ ਸੂਟਾਂ ਤੇ, ਕਿਉਂਕਿ ਇਹ ਸੂਟ ਬਹੁਤ ਜ਼ਿਆਦਾ ਆਪਣੇ ਕੋਲੇ ਬਣ ਕੇ ਜਾ ਚੁੱਕੇ ਨੇ, ਪਰ ਸਟਿਚਿੰਗ ਦਾ ਕੰਮ ਆਪਾਂ ਥੋੜਾ ਜਿਹਾ ਘੱਟ ਦਿਖਾਉਂਦੇ ਹਾਂ, ਵਰਕ ਦਾ ਕੰਮ ਹੀ ਕਿਉਂਕਿ ਜ਼ਿਆਦਾ ਹੁੰਦਾ। ਤੇ ਅੱਜ ਆਪਾਂ ਤੁਹਾਨੂੰ ਇਹਦਾ ਲਓ ਜੀ ਸਟਿਚਿੰਗ ਵੀ ਦਿਖਾਤੀ ਹੈ ਵੀ ਬਹੁਤ ਸੋਹਣੀ ਸਟਿਚਿੰਗ ਹੋ ਕੇ ਸੂਟ ਇਹ ਤਿਆਰ ਹੁੰਦੇ ਨੇ। ਲਓ ਜੀ, ਹਲਕੇ ਫੁਲਕੇ ਸੂਟ ਕਿਸੇ ਵੀ ਪਾਰਟੀ ਤੇ, ਕਿਸੇ ਵੀ ਪ੍ਰੋਗਰਾਮ ਤੇ ਪਹਿਨਣ ਲਈ ਬਹੁਤ ਸੋਹਣੇ ਤਿਆਰ ਹੋਏ ਨੇ। ਤੇ ਬਾਕੀ ਤੁਸੀਂ ਜਿਹੜਾ ਇਸ ਤਰ੍ਹਾਂ ਦੇ ਸੂਟ ਆਪਣੇ ਜਿਹੜੇ ਆਪਣੇ ਤੋਂ ਰੈਡੀ ਕਰਵਾ ਕੇ ਇਸ ਤਰ੍ਹਾਂ ਤਿਆਰ ਵੀ ਕਰਵਾ ਸਕਦੇ ਹੋ। ਲਓ ਜੀ, ਤੇ ਤੁਹਾਨੂੰ ਆਪਣੇ ਇਹ ਸੂਟ ਕਿੱਦਾਂ ਦੇ ਲੱਗੇ ਜ਼ਰੂਰ ਦੱਸਿਓ। ਨਾਲ ਹੀ ਆਪਣੇ ਜਿਹੜੇ ਇਹ ਵਾਲੇ ਸੂਟ ਆ, ਤੁਸੀਂ ਆਪਣੇ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਬੁੱਕ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਇਹ ਸੂਟ ਆਪਣੇ ਕੋਲੇ ਰੈਡੀ ਪਏ ਨੇ। ਤੇ ਲਓ ਜੀ, ਤੁਸੀਂ ਜਿਹੜੇ ਤਿਆਰ ਹੋਣ ਤੋਂ ਬਾਅਦ ਇਹਨਾਂ ਦੀ ਲੁੱਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਬਣ ਕੇ ਸੂਟ ਇਹ ਜਿਹੜੇ ਤਿਆਰ ਹੁੰਦੇ ਨੇ, ਠੀਕ ਹੈ ਜੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਵਿੱਚ ਆਪਾਂ ਇਹੀ ਸੂਟ ਆਪਾਂ ਤੁਹਾਨੂੰ ਦਿਖਾਉਣੇ। ਕੱਲ੍ਹ ਨੂੰ ਮਿਲਦੇ ਆ ਨਵੇਂ ਜਿਹੇ ਵਰਕ ਦੇ ਨਾਲ, ਨਵਾਂ ਜਾਂ ਕੋਈ ਹੋਰ ਸਟੱਫ ਦੇ ਨਾਲ। ਤੇ ਇਸ ਵੀਡੀਓ ਦਾ ਇੱਥੇ ਕਰਦੇ ਐਂਡ। ਉਮੀਦ ਕਰਦੇ ਹਾਂ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਲਾਈਕ ਜ਼ਰੂਰ ਕਰਿਓ, ਨਾਲ ਹੀ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਤੇ ਨੈਕਸਟ ਟਾਈਮ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you. ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 688 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਪਿਓਰ ਪਸ਼ਮੀਨੇ ਦਾ ਸੂਟ ਜਿਹੜਾ ਅੱਜ ਇੱਕ ਹੋਰ ਵਾਲਾ ਰੈਡੀ ਹੋਣ ਲੱਗਿਆ। ਲਓ ਜੀ, ਉਹੀ ਪਸ਼ਮੀਨਾ ਆਪਾਂ ਜਿਹੜਾ ਵਰਤਦੇ ਰਹਿੰਦੇ ਹਾਂ। ਤੇ ਲਓ ਜੀ, ਇਹ ਵਾਲਾ ਸੂਟ ਬਹੁਤ ਹੀ ਪਿਆਰਾ ਜਿਹਾ, ਥੋੜ੍ਹੀ ਜਿਹੀ ਜ਼ਿਆਦਾ ਉਮਰ ਦੇ ਲੇਡੀਜ਼ ਨੇ ਜਿਨ੍ਹਾਂ ਦਾ ਸੂਟ ਇਹ ਬਣ ਰਿਹਾ। ਇਹ ਸੂਟ ਆਪਣੇ ਜਿਹੜਾ US ਜਾਣਗੇ, ਉਹਨਾਂ ਦੇ ਕੁਛ ਕੁ ਸੂਟ ਤਿਆਰ ਸੀ, ਇੱਕ ਸੂਟ ਆਪਣਾ ਰਹਿੰਦਾ ਸੀ, ਇਹ ਜਿਹੜਾ ਅੱਜ ਆਪਾਂ ਲਗਾਤਾ। ਇਹਦਾ ਵਰਕ ਚੈੱਕ ਕਰਾਉਣਾ। ਇਹ ਵੀ ਆਪਾਂ ਛਿੰਦੀ ਬੂਟੀ ਦਾ ਵਰਕ ਹੈ ਜਿਹੜਾ ਕਰ ਰਹੇ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਤੇ ਚਲੋ ਜੀ, ਇਹ ਵਾਲਾ ਵਰਕ ਹੈ ਜਿਹੜਾ ਆਪਾਂ ਦੇਖੋ, ਇੱਕ ਜਿਹੜਾ ਆਪਣਾ ਫਰੇਮ ਲੱਗ ਚੁੱਕਿਆ, ਦੂਸਰਾ ਫਰੇਮ ਆਪਣਾ ਹੋ ਰਿਹਾ। ਇਹ ਵੀ ਸਿੰਧੀ ਬੂਟੀ ਦਾ ਹੀ ਡਿਜ਼ਾਈਨ ਹੈ। ਦੇਖੋ, ਨਵਾਂ ਜਿਹਾ ਡਿਜ਼ਾਈਨ ਬਣ ਕੇ ਆਇਆ, ਬਹੁਤ ਸੋਹਣਾ ਸੂਟ ਬਣੂਗਾ ਕਿਉਂਕਿ ਘੇਰੇ ਦਾ ਡਿਜ਼ਾਈਨ ਤੇ ਬਾਂਹ ਤੇ ਜਿਹੜੀ ਆਪਾਂ ਇਸ ਤਰ੍ਹਾਂ ਦੀ ਛੋਟੀ ਛੋਟੀ ਬੂਟੀ ਦੇ ਕੇ ਸੂਟ ਤਿਆਰ ਕਰਾਂਗੇ। ਚਲੋ ਜੀ, ਘੇਰੇ ਤੇ ਇਹਦੇ ਮਤਲਬ 2.5 ਆਪਣੇ ਫਰੇਮ ਲੱਗਣਗੇ, ਦੋ ਫਰੇਮ ਪੂਰੇ, ਇੱਕ ਫਰੇਮ ਹਾਫ, ਕਿਉਂਕਿ ਜਿਹੜਾ ਘੇਰਾ ਇਹਨਾਂ ਦਾ ਆਪਾਂ 26 ਇੰਚ ਘੇਰਾ ਤਿਆਰ ਕਰਨਾ ਤੇ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਊਗਾ। ਦੇਖੋ, ਸਿੰਪਲ ਸੋਬਰ ਜਿਹੀ ਚੀਜ਼ ਹੈ ਤੇ ਬਾਕੀ ਕੱਪੜਾ ਤੁਹਾਨੂੰ ਪਤਾ ਹੀ ਹੈ, ਬਹੁਤ ਗੱਫ ਕੱਪੜਾ ਹੈ। ਤੇ ਲਓ ਜੀ, ਇਸ ਸੂਟ ਦੀ ਜਿਹੜਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਜਿਹੜੀ ਡਿਜ਼ਾਈਨ ਦੀ ਫਿਨਿਸ਼ਿੰਗ ਉਹ ਵੀ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਦੇਖੋ, ਨਿੱਕੇ ਨਿੱਕੇ ਵਰਕ ਦਾ ਜਿਹੜਾ ਇਹ ਬਣ ਕੇ ਤਿਆਰ ਹੋਊਗਾ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਇਹ ਸੂਟ ਦਾ ਵਰਕ ਦਿਖਾਵਾਂਗੇ। ਤੇ ਇੱਕ ਸੂਟ ਆਪਣੇ ਕੋਲੇ ਨੀਡਲ ਵਰਕ ਦਾ ਰੈਡੀ ਹੋ ਕੇ ਆਇਆ, ਸਟਿਚਿੰਗ ਹੋ ਕੇ ਆਇਆ, ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ, ਉਹਦੇ ਨਾਲ ਦੇ ਕੁਛ ਕੁ ਸੂਟ ਹੋਰ ਆਪਣੇ ਕੋਲੇ ਰੈਡੀ ਪਏ ਨੇ, ਉਹ ਜਿਹੜੇ ਤੁਸੀਂ ਆਰਡਰ ਕਰਕੇ ਜੇ ਮੰਗਵਾਉਣੇ ਤਾਂ ਮੰਗਵਾ ਸਕਦੇ ਹੋ ਤੇ ਬਾਕੀ ਆਰਡਰ ਤੇ ਤਿਆਰ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਇਹ ਸੂਟ ਆਪਾਂ ਪੂਰਾ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦਾ ਘੇਰਾ ਜਿਹੜਾ ਕਿਸ ਤਰ੍ਹਾਂ ਤਿਆਰ ਹੋਇਆ ਤੇ ਆਪਾਂ ਇਹਦੀ ਬਾਂਹ ਕਿਹੜੇ ਤਰ੍ਹਾਂ ਤਿਆਰ ਕਰਾਂਗੇ, ਠੀਕ ਹੈ ਜੀ।
ਤੇ ਹਾਂਜੀ, ਇਹ ਸੂਟ ਜਿਹੜਾ ਆਪਣਾ ਦੇਖੋ ਬਾਹਾਂ ਬਣਨੀਆਂ ਸ਼ੁਰੂ ਹੋ ਗਈਆਂ, ਘੇਰਾ ਕੰਪਲੀਟ ਹੋ ਚੁੱਕਿਆ। ਤੇ ਬਾਕੀ ਆਪਾਂ ਸੂਟ ਤੁਹਾਨੂੰ ਦਿਖਾਈ ਦਿੱਤਾ, ਕਿਉਂਕਿ ਸਾਰੇ ਸੂਟ ਆਪਾਂ ਘੇਰੇ ਬਾਂਹ ਦੇ ਤਿਆਰ ਕਰਨੇ ਸੀ। ਤੇ ਲਓ ਜੀ, ਅੱਜ ਆਪਾਂ ਹੈਗਾ ਐਤਵਾਰ ਤੇ ਸੋਮਵਾਰ ਨੂੰ ਇਹ ਪਾਰਸਲ ਆਪਾਂ ਇੱਥੋਂ ਭੇਜਣਾ ਗਾ, ਕਿਉਂਕਿ ਉਹਨਾਂ ਦੀ ਦਿਨ ਥੋੜ੍ਹੇ ਨੇ ਹਨਾ। ਤੇ ਸੂਟ ਆਪਣੇ ਕੋਲੇ ਕਾਫੀ ਟਾਈਮ ਦੇ ਉਹਨਾਂ ਦੇ ਬੁੱਕ ਸੀਗੇ ਤੇ ਉਹਨਾਂ ਨੇ ਕਿਹਾ ਸੀ ਵੀ ਜਦੋਂ ਅਸੀਂ ਇੱਥੇ ਆਵਾਂਗੇ ਤੇ ਉਦੋਂ ਸੂਟ ਜਿਹੜੇ ਆਪਣੇ ਲੈ ਕੇ ਜਾਵਾਂਗੇ। ਤੇ ਲਓ ਜੀ, ਕੁਛ ਕੁ ਸੂਟ ਤਿਆਰ ਨੇ ਉਹਨਾਂ ਦੇ, ਦੇਖੋ ਪੈਕ ਇਹਨਾਂ ਦਾ ਹੋ ਚੁੱਕਿਆ। ਤੇ।